ਸਤਿ ਸ਼੍ਰੀ ਅਕਾਲ ਦੋਸਤੋ, ਫਿਰੋਜ਼ਪੁਰ ਏਰੀਆ ਦੇ ਵਿੱਚ ਇੱਕ ਅਜਿਹੀ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ ਜੋ ਕਿ ਤੁਹਾਡੇ ਵੀ ਰੌਂਗਟੇ ਖੜੇ ਕਰ ਦੇਵੇਗੀ। ਇੱਕ ਔਰਤ ਜੋ ਕਿ ਗੁਰੂ ਘਰ ਦੇ ਦੇ ਵਿੱਚ ਸਹਾਰਾ ਲੈਣ ਦੇ ਲਈ ਪਹੁੰਚਦੀ ਹੈ, ਪਰ ਜਦੋਂ ਉਹ ਉੱਥੇ ਗ੍ਰੰਥੀ ਸਿੰਘ ਨੂੰ ਆਪ ਬੀਤੀ ਸੁਣਾਉਂਦੀ ਹੈ ਤਾਂ ਗ੍ਰੰਥੀ ਸਿੰਘ ਵੀ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਇਸ ਔਰਤ ਨੇ ਦੱਸਿਆ ਕਿ ਉਸਦੇ ਪਤੀ ਨੇ ਉਸਨੂੰ ਘਰੋਂ ਕੱਢ ਦਿੱਤਾ ਤਾਂ ਉਸ ਤੋਂ ਬਾਅਦ ਉਸਦੇ ਸਕੇ ਭਰਾ ਵੱਲੋਂ ਹੀ ਉਸ ਨੂੰ ਚਾਰ ਜਗ੍ਹਾ ਤੇ ਵੇਚਿਆ ਗਿਆ। ਅਤੇ ਅੰਤ ਇਹ ਆਪਣੀ ਜਾਨ ਬਚਾਉਂਦੀ ਹੋਈ ਨੇੜੇ ਗੁਰੂ ਘਰ ਦੇ ਵਿੱਚ ਪਹੁੰਚੀ, ਜਿੱਥੇ ਕਿ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘ ਵੱਲੋਂ ਇਸ ਔਰਤ ਨੂੰ ਬਚਾਇਆ ਗਿਆ। ਤੇ ਉੱਥੇ ਹੀ ਇਸ ਔਰਤ ਨੇ ਹੋਰ ਵੀ ਹੈਰਾਨੀਜਨਕ ਖੁਲਾਸੇ ਕੀਤੇ ਨੇ ਅਤੇ ਜੋ ਕਿ ਹੈਰਾਨ ਕਰ ਦੇਣ ਵਾਲੇ ਨੇ ਅਤੇ ਸੋਚਣ ਦੇ ਲਈ ਮਜਬੂਰ ਕਰਦੇ ਨੇ ਕਿ ਇਹ ਸਭ ਕੁਝ punjab ਦੇ ਵਿੱਚ ਹੀ ਹੋ ਰਿਹਾ ਹੈ ਜਾਂ ਫਿਰ ਅੱਜ ਦੇ ਸਮੇਂ ਦੇ ਵਿੱਚ ਜੋ punjab ਦੇ ਵਿੱਚ ਪ੍ਰਵਾਸ ਹੋ ਰਿਹਾ ਉਸ ਦੇ ਕਰਕੇ ਹੁਣ punjab ਦੀ ਆਬੋ ਹਵਾ ਅਤੇ punjab ਦਾ ਡੀ ਐਨ ਏ ਉਹ ਬਦਲ ਗਿਆ, ਜੋ ਕਿ ਦੂਜਿਆਂ ਦੀ ਮਦਦ ਕਰਦਾ ਸੀ, ਦੂਜਿਆਂ ਨੂੰ ਬਚਾਉਂਦਾ ਸੀ। ਅੱਜ punjab ਦੇ ਵਿੱਚ ਇਹ ਕਿਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਇਸ ਦੇ ਬਾਰੇ ਤੁਹਾਨੂੰ ਕੀ ਲੱਗਦਾ, ਕੌਣ ਇਸ ਦੇ ਲਈ ਜ਼ਿੰਮੇਵਾਰ ਹੈ, ਕਿਸ ਦੀ ਗਲਤੀ ਹੈ? ਜ਼ਰੂਰ ਪੂਰੀ ਵੀਡੀਓ ਦੇਖਣ ਤੋਂ ਬਾਅਦ ਇਸ ਮਾਮਲੇ ਤੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਣਾ।
ਸੀ ਕਹਿੰਦੇ ਸੀ ਜੇ ਮੈਂ ਗੁਰਦੁਆਰਾ ਸਾਹਿਬ ਆਈ ਹਾਂ ਤੇ ਮੈਨੂੰ ਗੁਰਦੁਆਰਾ ਸਾਹਿਬ ਵੀ ਜੇ ਅਹ, ਨਾ ਮੈਨੂੰ ਥਾਂ ਮਿਲਦੀ ਤੇ ਮੈਂ ਤਾਂ ਛੱਪੜ 'ਚ ਛਾਲ ਮਾਰ ਜਾਣੀ ਸੀ। ਵੀ ਦੇਖੋ, ਇੰਨਾ ਇੰਨਾ ਤਾਂ ਪਸ਼ੂਆਂ ਦੇ ਨਾਲ ਵੀ ਇੰਨੀ ਬੁਰੀ ਹਾਲਤ ਨਹੀਂ ਕਰਦੇ ਜਿੰਨਾ ਕਿ ਅਸੀਂ ਇਨਸਾਨਾਂ ਦੇ ਨਾਲ ਕਰ ਰਹੇ ਹਾਂ। ਤੇ ਇਹ ਵੀ ਸਾਡੀਆਂ ਧੀਆਂ ਬੱਚੀਆਂ, ਇਹ ਵੀ ਕਿ ਅੱਗ ਦੇ ਨਾਲ ਵੀ ਸਾੜਿਆ ਜਾਂਦਾ, ਬਾਂਹ ਦੇ ਉੱਤੇ ਕਿੰਨਾ ਜਾਣੀ ਕਿ ਇਹਨਾਂ ਨੂੰ ਸਾਰੀ ਚਮੜੀ ਜਿਹੜੀ।
ਕੀ ਹੋਇਆ ਤੇਰੇ ਨਾਲ?
ਅੱਛਾ, ਜਲੰਧਰ ਕੋਲ ਪਿੰਡ ਆਪਣਾ? ਹਾਂਜੀ, ਠੀਕ ਹੈ।
ਤੇ ਇਸ ਤੋਂ ਵੱਡਾ ਪਾਪ ਹੋਰ ਕੋਈ ਹੋ ਨਹੀਂ ਸਕਦਾ ਦੁਨੀਆ ਦੇ ਉੱਤੇ।
ਅਹ, ਦਿਮਾਗੀ ਤੌਰ ਦੇ ਉੱਤੇ ਜਿਹੜਾ ਹੈ ਉਹ ਟਾਰਚ ਕਰਨਾ ਕਿੰਨਾ ਕੁ ਅਹ, ਇਸ ਲਈ ਅਹ, ਚੰਗਾ ਕਿ ਅਸੀਂ ਨਾ- ਨਾਦਰ ਸ਼ਾਹ ਵਰਗੇ ਸਾਡੇ ਇੱਥੋਂ ਜਿਹੜੀਆਂ ਧੀਆਂ ਬੇਟੀਆਂ ਜਿਹੜੀਆਂ ਸਨ ਉਹਨਾਂ ਨੂੰ ਲੈ ਕੇ ਜਾਂਦੇ ਸਨ। ਜੀ ਫਤਿਹ। ਦੇਖੋ ਜੀ, ਇੱਕ ਬੇਜ਼ਬਾਨੀ ਦੇ ਵਿਚਾਰੀ ਤੇ ਬਹੁਤ ਤਸ਼ੱਦਦ ਢਾਇਆ ਗਿਆ, ਕੁੱਟਮਾਰ ਕੀਤੀ ਗਈ, ਰਾਤ ਨੂੰ ਸੰਗਲਾਂ ਦੇ ਨਾਲ ਬੰਨਿਆ ਜਾਂਦਾ ਸੀਗਾ। ਸੰਗਲਾਂ ਨਾਲ ਬੰਨ ਬੰਨ ਕੇ ਇੰਨੇ ਜ਼ਖਮ ਹੋ ਗਏ ਡੂੰਘੇ ਕਿ ਇਹਨਾਂ ਦੇ ਵਿੱਚ ਰੇਸ਼ਾ ਜਿਹੜਾ ਨਿਕਲਦਾ ਸੀਗਾ, ਇੱਥੋਂ ਤੱਕ ਕਿ ਕੀੜੇ ਕੀੜੇ ਤੇ ਦਿਨੇ ਜਿਹੜਾ ਇਹ ਤੋਂ ਕਾਲੀ ਪਈ ਆ, ਕਿੱਦਾਂ ਸਾਰੀ ਚਮੜੀ ਨੂੰ ਸਾੜ ਕੇ ਇਹਨੂੰ ਇਹਦਾ ਇੰਨਾ ਕੁ ਕੁੱਟਿਆ ਮਾਰਿਆ ਜਾਂਦਾ ਸੀ, ਕੰਮਕਾਰ ਕਰਾਇਆ ਜਾਂਦਾ ਸੀ, ਤਸੀਹੇ ਦਿੱਤੇ ਜਾਂਦੇ ਸਨ ਤੇ ਤ- ਇਹਨਾਂ ਤੇ ਜਾਣੀ ਕਿ ਕਹਿਰ ਢਾਇਆ ਜਾਂਦਾ ਸੀਗਾ ਕੋਈ।
ਕੀ ਨਾਮ ਤੁਹਾਡਾ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਜੀ ਗੁਰਅਵਤਾਰ ਸਿੰਘ, ਪਿੰਡ ਮੇਰਾ ਮਰਖਾਈ, ਪਰ ਮੈਂ ਨਰਾਇਣਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਬਤੌਰ ਗ੍ਰੰਥੀ ਸਿੰਘ ਦੀ ਸੇਵਾ ਜਿਹੜੀ ਆ ਨਿਭਾ ਰਿਹਾ।
ਤੇ ਪਿਛਲੇ ਦਿਨੀ ਇਹ ਵਿਚਾਰੀ ਬੱਚੀ ਮੇਰੇ ਕੋਲੇ ਆਈ ਤੇ ਆ ਕੇ ਇਹਨੇ ਪਾਣੀ ਮੰਗਿਆ, ਪਰ ਇਹ ਬਹੁਤ ਡਰੀ ਹੋਈ ਸੀ, ਘਬਰਾਈ ਹੋਈ ਸੀ। ਪਿੱਛੇ ਇਹਦੇ ਦੋ ਚਾਰ ਨੌਜਵਾਨ ਸੀਗੇ, ਉਹ ਇਹਨੂੰ ਫੜਨ ਵਾਸਤੇ ਆਏ ਤੇ ਮਗਰ ਹੋਏ ਲੱਗੇ ਹੋਏ ਸਨ।
ਮਗਰ ਲੱਗੇ ਸੀਗੇ?
ਤੇ ਜਦੋਂ ਇਹ ਆ ਕੇ ਮੇਰੇ ਤੋਂ ਪਾਣੀ ਮੰਗਿਆ ਤੇ ਮੈਂ ਕਿਹਾ ਵੀ ਅਹ ਰੁਕ ਜਾ ਵੀਰੇ, ਮੈਂ ਦੇ ਦਿੰਦਾ। ਅੱਗੇ ਹੋਰ ਆ ਗਈ, ਇਹ ਘ- ਘਬਰਾ ਕੇ, ਮੈਂ ਕਿਹਾ ਵੀ ਰੁਕ ਜਾ। ਜਦੋਂ ਦੇਖੇ, ਕਹਿੰਦੇ ਮੈਨੂੰ ਮੈਂ ਕੁੱਟਦੇ ਆ ਕੇ ਮੈਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ। ਮੈਂ ਕਿਹਾ ਕਿਉਂ ਕੁੱਟਿਆ ਜਾਂਦਾ? ਕਹਿੰਦੇ ਮੈਂ ਮੇਰੇ ਸਹੁਰੇ ਪਤਾ ਨਹੀਂ ਇਹਨਾਂ ਨੂੰ ਕੀ ਆਇਆ ਦਿਮਾਗ ਦੇ ਵਿੱਚ। ਤੇ ਜਦੋਂ ਇਹ ਆ ਕੇ, ਮੈਂ ਕਿਹਾ ਵੀ ਮੈਨੂੰ ਮੈਂ ਦੇਖਦਾ ਕੌਣ ਮਾਰਦਾ ਤੈਨੂੰ। ਜਦੋਂ ਮੈਂ ਬਾਹਰ ਗਿਆ ਤੇ ਅਹ ਦੋ ਨੌਜਵਾਨ ਸੀ, ਦੋ ਅਹ ਦੋ ਬੰਦੇ ਹੋਰ ਸੀ, ਇੱਕ ਸਿਆਣੀ ਉਮਰ ਦਾ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਇੱਕ ਬੰਦਾ ਹੋਰ ਸੀ। ਚਾਰ ਬੰਦੇ ਆ ਗਏ ਤੇ ਇਹ ਵਿਚਾਰੀ ਪੇਟੀਆਂ ਵਾਲੇ ਕਮਰੇ ਦੇ ਵਿੱਚ ਪਿੱਛੇ ਉਹਨਾਂ ਨੂੰ ਵੇਖ ਕੇ ਜਿਹੜੀ ਆ ਲੁੱਕ ਗਈ।
ਡਰੀ ਵੀ ਸਹਿਮੀ ਸੀ?
ਡਰੀ, ਬਿਲਕੁਲ ਡਰੀ ਹੋਈ ਸੀ। ਤੇ ਇਹਦੇ ਹਾਲਾਤ ਜਿਹੜੇ ਸਨ ਉਹ ਇੰਨੇ ਵਧੀਆ ਨਹੀਂ ਸੀਗੇ।
ਹਾਂ।
ਅਹ ਜਿਹੜੇ ਕੱਪੜੇ ਸੀਗੇ ਉਹ ਮੈਲੇ, ਤੇ ਇਹਦੇ ਲੱਤਾਂ ਦੇ ਵਿੱਚੋਂ ਵੀ ਵਿਚਾਰੀ ਦੇ ਉਹ ਖੂਨ ਜਿਹੜਾ ਵਗ ਰਿਹਾ ਸੀ, ਜ਼ਖਮ ਜਿਹੜੇ।
ਕੀ ਨਾਮ ਤੇਰਾ?
ਹਾਂਜੀ, ਰਮਨਦੀਪ ਕੌਰ ਹੈਗਾ। ਹਾਂਜੀ ਹਾਂਜੀ।
ਰਮਨਦੀਪ ਕੌਰ। ਰਮਨਦੀਪ ਕੌਰ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੀ, ਜਲੰਧਰ ਦੇ। ਪਿੰਡ ਚਿੱਤਿਆਣਾ।
ਜਲੰਧਰ ਕਿਹੜਾ ਪਿੰਡ, ਰਮਨਦੀਪ?
ਹਾਂਜੀ, ਪਿੰਡ ਚਿੱਤਿਆਣੀ ਜੀ।
ਅੱਛਾ, ਤੇ ਵਿਆਹੇ ਕਿੱਥੇ ਤੁਸੀਂ?
ਹਾਂਜੀ। ਵਿਆਹੇ ਸ਼ਾਹਕੋਟ ਸੀ ਵਿਆਹੀ, ਹਾਂਜੀ।
ਸ਼ਾਹਕੋਟ ਵਿਆਹੇ ਸੀ।
ਹਾਂਜੀ।
ਕਿੰਨੇ ਸਾਲ ਹੋ ਗਏ ਵਿਆਹ ਹੋਏ ਨੂੰ?
ਵਿਆਹ ਨੂੰ ਹਾਂਜੀ, ਜ਼ਿਆਦਾ ਹੀ ਹੋ ਗਿਆ ਹੁਣ, ਹਾਂਜੀ।
ਬਾਰਾਂ ਤੇਰਾਂ ਸਾਲ ਹੋ ਗਏ ਨਾ ਕਿ ਜ਼ਿਆਦਾ? ਅੱਛਾ ਅੱਛਾ, ਜ਼ਿਆਦਾ ਦੇਰ ਹੋ ਗਈ।
ਹਾਂਜੀ।
ਤੇ ਉਹ ਘਰ ਵਾਲਾ ਕੀ ਕਰਦਾ ਸੀ ਤੁਹਾਡਾ?
ਘਰ ਵਾਲਾ ਆਟੋ ਚਲਾਉਂਦਾ ਸੀ, ਟੈਂਪੂ। ਹਾਂਜੀ ਹਾਂਜੀ।
ਆਟੋ ਚਲਾਉਂਦਾ ਸੀ। ਕੀ ਗੱਲਬਾਤ ਹੋਈ? ਲੜਕੀ ਲਿਆ ਕੋਈ ਜਨਾਨੀ ਲਿਆ ਕੱਢ ਕੇ ਕੀ?
ਜਨਾਨੀ ਲਿਆ ਸੀ ਹੋਰ, ਹਾਂਜੀ।
ਜਨਾਨੀ ਹੋਰ ਲਿਆ?
ਘਰ ਵਾਲੀ ਹੋਰ ਲਿਆ ਸੀ, ਹਾਂਜੀ।
ਤੁਹਾਨੂੰ ਕੀ ਕਰਤਾ?
ਮੈਨੂੰ ਬਾਹਰ ਕੱਢ ਦਿੱਤਾ ਘਰੋਂ।
ਘਰੋਂ ਬਾਹਰ ਕੱਢਤਾ?
ਹਾਂਜੀ।
ਅੱਛਾ, ਬੱਚਾ ਸਮੇਤ?
ਹਾਂਜੀ, ਬੱਚੇ ਤੇ ਮੈਨੂੰ ਬਾਹਰ ਕੱਢ ਦਿੱਤਾ ਉਹਨੇ।
ਅੱਛਾ, ਫਿਰ ਤੇ ਤੁਹਾਡਾ ਤਾਏ ਦੇ ਲੜਕੇ ਨੇ ਕੀ ਗੱਲਬਾਤ ਹੋਈ?
ਹਾਂਜੀ। ਹਾਂਜੀ, ਉਹਨੇ ਗਾਂਹ ਦੀ ਗਾਂਹ ਵੇਚ ਦਿੱਤਾ ਬਾਅਦ 'ਚ।
ਕਿੰਨੇ ਵੇਚਿਆ?
ਤਾਏ ਦੇ ਲੜਕੇ ਨੇ, ਹਾਂਜੀ।
ਤਾਏ ਦੇ ਲੜਕੇ ਨੇ ਗਾਂਹ ਵੇਚਿਆ?
ਹਾਂਜੀ।
ਅੱਛਾ, ਉਸ ਤੋਂ ਬਾਅਦ ਕੌਣ ਲੈ ਆਇਆ ਤੈਨੂੰ?
ਹਾਂਜੀ, ਜੋਤੀ ਲਈ ਸੀ ਰਾਜਸਥਾਨ ਚ, ਹਾਂਜੀ।
ਜੋਤੀ ਕਿੱਥੋਂ ਦੀ ਰਹਿਣ ਵਾਲੀ, ਫਿਰੋਜ਼ਪੁਰ ਦੀ?
ਉਹ ਰਾਜਸਥਾਨ ਚ, ਹਾਂਜੀ।
ਅੱਛਾ, ਰਾਜਸਥਾਨ ਦੀ।
ਹਾਂਜੀ, ਰਾਜਸਥਾਨ ਚ ਰਹਿਣ ਵਾਲੇ ਸੀ।
ਅੱਛਾ, ਇੱਥੇ ਲਈ ਫਿਰੋਜ਼ਪੁਰ ਤੈਨੂੰ?
ਹਾਂਜੀ ਹਾਂਜੀ, ਇੱਥੇ ਲਈ ਫਿਰੋਜ਼ਪੁਰ।
ਤੇ ਅੱਗੇ ਕਿੱਥੇ ਵੇਚਤਾ?
ਉਹਨੇ ਗਾਂਹ ਦੀ ਗਾਂਹ ਵੇਚ ਵੇਚਿਆ ਇੱਥੇ, ਆਪਣੀ ਮਾਂ ਕੋਲ ਛੱਡ ਗਈ ਹੈ ਜੀ।
ਮਾਂ ਕੋਲ ਛੱਡ ਕੇ?
ਆਪਣੀ ਮਾਂ ਨੇ ਲਾਲਚ ਚ ਵੇਚਿਆ ਪਹਿਲਾਂ।
ਅਗਾਂਹ ਵੇਚਤਾ?
ਹਾਂਜੀ।
ਕਿੱਥੇ ਵੇਚਿਆ, ਰਾਜਸਥਾਨ?
ਲਾਲਚੀ ਲੋਕ ਹੈ, ਹਾਂਜੀ। ਗਾਂਹ ਦੀਆਂ ਵੇਚਣ ਨੂੰ।
ਅੱਛਾ। ਤੇ ਮਾਂ ਕੀ ਕਰਾਉਂਦੀ ਸੀ ਉਹਦੇ ਘਰੇ?
ਹਾਂਜੀ। ਘਰੇ ਬੱਕਰੀਆਂ ਚਰਾਉਣੀਆਂ, ਹਾਂਜੀ, ਗਿਆਰਾਂ ਸਾਲ ਹੋ ਗਏ।
ਗਿਆਰਾਂ ਸਾਲ ਹੋ ਗਏ ਨੇ। ਕੁੱਟਦੀ ਵੀ ਸੀ ਤੁਹਾਨੂੰ?
ਹਾਂਜੀ, ਇੱਧਰ ਹਾਂਜੀ, ਕੁੱਟਦੀ ਵੀ ਸੀ ਬਾਹਰ।
ਕਿੰਨਾ ਕੁ ਕੁੱਟਦੀ ਸੀ?
ਕੁੱਟਦੀ ਮਾਰਦੀ ਬਾਹਰ ਕੱਢ ਦਿੰਦੀ, ਭੁੱਖੇ ਰੱਖਦੀ।
ਇਹ ਕੀ ਹੈ ਜਿਹੜੇ ਆ ਨਿਸ਼ਾਨ ਨੇ ਇਹਦੇ ਨਾਲ, ਇਹ ਕੀ ਹੋਇਆ ਕੀ?
ਇਹ ਸੰਗਲਾਂ ਦੇ ਨਿਸ਼ਾਨ ਨੇ, ਸੰਗਲ ਲਾ ਕੇ ਬੰਨ੍ਹਦੇ।
ਇੰਨਾ ਕੁ ਤਸ਼ੱਦਦ ਹੈ?
ਹਾਂਜੀ, ਪੀਟੀਆਈ ਵੀ ਰੱਖਦੇ, ਹਾਂਜੀ।
ਸੰਗਲਾਂ ਨਾਲ ਬੰਨ੍ਹ ਕੇ ਰੱਖਦੇ ਸੀ, ਬਾਹਰ ਨਹੀਂ ਨਿਕਲਣ ਦਿੰਦੇ?
ਸੰਗਲਾਂ ਨੂੰ ਬੰਨ੍ਹ ਕੇ ਰੱਖਦੇ ਸੀ। ਨਹੀਂ ਜੀ, ਬਾਹਰ ਨਹੀਂ ਨਿਕਲਦੇ, ਉਹਨਾਂ ਨੂੰ ਡਰ ਸੀ ਵੀ ਇਹ ਚਲੀ ਗਈ ਤਾਂ ਅਸੀਂ ਪੈਸੇ ਕਿੱਥੋਂ ਕਮਾਉਣੇ।
ਅੱਛਾ, ਪੈਸੇ ਕਮਾਉਂਦੇ ਸੀ ਤੁਹਾਡੇ?
ਪੈਸੇ ਬੋਲੇ ਕਿੱਥੋਂ।
ਠੀਕ ਹੈ।
ਹਾਂਜੀ, ਉਹਨਾਂ ਨੂੰ ਸੀ ਵੀ ਗਾਂ ਦੀ ਖਾ ਚਲੋ ਵੇਚਦੇ ਤਾਂ ਹੈਗੇ, ਸਾਡੀ ਮੰਨਦੀ ਆ ਵੀ ਨਾ ਜਾਣਾ ਕਿੱਥੇ ਇਹਨੇ ਰਮਨ।
ਵੀ ਕਿਹੜਾ ਕੋਈ ਸਿਰ ਤੇ ਹੋਵੇ ਤਾਂ ਚੱਲਦਾ।
ਹਾਂ ਤੇ ਹੋਰ ਕੀ ਕੰਮ ਕਰਾਉਂਦੇ ਹੋ?
ਘਰ ਦਾ ਕੰਮ ਸਾਰਾ ਕਰਵਾਉਣਾ, ਹਾਂਜੀ।
ਘਰ ਦਾ ਕੰਮ, ਬੱਕਰੀਆਂ ਬੁੱਕਰੀਆਂ ਦੇ?
ਹਾਂਜੀ, ਬੱਕਰੀਆਂ ਚਰਾਉਣੀਆਂ, ਹਾਂਜੀ।
ਅੱਛਾ,
ਘਰ ਦਾ ਵੀ ਸਾਰਾ ਕਰਨਾ, ਹਾਂਜੀ। ਉਹ ਕਮਾਈ ਦਾ ਸਾਧਨ ਉਹਨਾਂ ਨੂੰ ਬਾਹਲਾ ਬਣਾ ਲਿਆ ਮੈਨੂੰ ਸਗੋਂ, ਹਾਂਜੀ।
ਪੈਸੇ ਦੀ ਕਮਾਈ ਦਾ ਸਾਧਨ ਬਣਾਇਆ ਸੀ ਤੇਰੇ ਕੋਲ? ਤੇਰੇ ਕੋਲ? ਅੱਛਾ, ਹੋਰ ਕਿੱਥੇ ਵੇਚਿਆ ਸੀ ਤੈਨੂੰ ਉਹਨਾਂ?
ਮੈਨੂੰ ਪਹਿਲਾਂ ਅੱਸੀ ਹਜ਼ਾਰ ਚ ਵੇਚਿਆ ਰਾਜਸਥਾਨ ਚ।
ਇੱਥੇ ਇੱਥੇ ਵੀ ਵੇਚਿਆ? ਕਿੰਨੀ ਜਗ੍ਹਾ ਤੇ ਵੇਚਿਆ ਤੈਨੂੰ?
ਰਾਜਸਥਾਨ ਚ ਵੇਚ ਦਿੱਤਾ।
ਚਾਰ ਜਗ੍ਹਾ ਤੇ? ਕਿੰਨੀ ਜਗ੍ਹਾ?
ਹਾਂ, ਚਾਰ ਜਗ੍ਹਾ ਵੇਚਿਆ ਹੈਗਾ, ਹਾਂਜੀ।
ਚਾਰ ਜਗ੍ਹਾ ਤੇ ਵੇਚਿਆ।
ਹਾਂਜੀ,
ਅੱਛਾ ਅੱਛਾ।
ਚਾਰ ਜਗ੍ਹਾ ਵੇਚ ਦਿੱਤਾ।
ਤੇ ਗਾਂਹ ਦੀ ਗਾਂਹ ਵੇਚ ਦਿੰਦੇ ਸੀਗੇ?
ਹਾਂਜੀ।
ਤੇ ਕਿਸ ਤਰ੍ਹਾਂ ਤੁਸੀਂ ਬਚ ਕੇ ਨਿਕਲ ਆਉਂਦੇ ਸੀਗੇ ਉੱਥੋਂ?
ਪਤਾ ਨਹੀਂ ਮਾਂ।
ਆਪਣੇ ਰਾਹੀਂ ਨਿਕਲਦੇ ਸੀ, ਬਚ ਕੇ ਕਿਵੇਂ?
ਹਾਂਜੀ ਹਾਂਜੀ।
ਠੀਕ। ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਵੀਰ ਸਿੰਘ, ਗੱਤਕਾ ਪਾਰਟੀ।
ਹਾਂਜੀ ਹਾਂਜੀ, ਗੁਰਵੀਰ ਸਿੰਘ, ਕੀ ਕਹਿਣਾ ਚਾਹੁੰਦੇ ਅੱਜ ਤੁਹਾਡੇ ਕੋਲ ਲੜਕੀ ਆਈ ਏ, ਲੜਕੀ ਨੂੰ ਤੁਸੀਂ ਰੱਖਿਆ ਹੈ, ਲੜਕੀ ਕੀ ਕਹਿ ਰਹੀ ਹੈ, ਮਤਲਬ ਕੀ ਕੀ ਕਿੱਦਾਂ ਦਾ ਤਸ਼ੱਦਦ ਹੋਇਆ ਹੈ?
ਹਾਂਜੀ। ਇਹਨਾਂ ਬੇ ਜਿਹਨੂੰ ਕਹਿ ਸਕਦੇ ਆ ਜੀ, ਕੋਈ ਸ਼ਬਦ ਨਹੀਂ ਜਿਹੜਾ ਬੱਚੀ ਦੇ ਉੱਤੇ ਤਸ਼ੱਦਦ ਹੋਇਆ। ਪਸ਼ੂਆਂ ਨਾਲ ਵੀ ਲੋਕ ਐਸਾ ਤਸ਼ੱਦਦ ਨਹੀਂ ਕਰਦੇ। ਜਦੋਂ ਇਹਦੇ ਹਾਲਾਤ ਵੇਖੇ, ਇਹਦੀਆਂ ਲੱਤਾਂ 'ਚ ਕੀੜੇ ਪਏ, ਕਿਰਮ ਪਏ ਹੋਏ ਸੀ। ਬੱਚੀ ਬਾਬਾ ਜੀ ਦੇ ਕੋਲੇ ਆ ਕੇ ਇੰਨੀ ਸਹਿਮੀ ਹੋਈ ਸੀ। ਵੇਖੋ, ਸਾਰੇ ਪਿੰਡ ਨੂੰ ਛੱਡ ਕੇ ਇਹਨੂੰ ਗੁਰੂ ਘਰ ਦਿਸਿਆ ਵੀ ਜੇ ਮੈਨੂੰ ਅੱਜ ਬਚਾ ਸਕਦਾ ਤੇ ਗੁਰੂ ਘਰ ਬਚਾ ਸਕਦਾ, ਤੇ ਗੁਰੂ ਨੇ ਗੁਰੂ ਕਿਰਪਾ ਕਰਕੇ ਬਾਂਹ ਫੜ ਲਈ। ਜਦੋਂ ਇਹ ਬੱਚੀ ਨੂੰ ਅਸੀਂ ਆ ਕੇ ਮਿਲੇ, ਇਹਨੂੰ ਇੰਨਾ ਹੌਸਲਾ ਹੋ ਗਿਆ, ਕਹਿੰਦੀ ਮੈਨੂੰ ਮੇਰੇ ਸੌ ਸਿੰਘ ਮਿਲ ਪਿਆ ਮੈਨੂੰ ਮੇਰਾ ਹਾਂ ਜੀ ਜੀ, ਕਹਿੰਦੀ ਮੇਰੇ ਸੌ ਵੀਰ ਹੋ ਗਿਆ।
ਮਤਲਬ ਸਵਰਗ 'ਚ ਆ ਗਈ ਹੈ, ਮਤਲਬ ਨਰਕ 'ਚ ਨਿਕਲ ਚੁੱਕੀ ਹੈ।
ਅਸੀਂ ਸੌ ਡੇਢ ਸੌ ਸਿੰਘ ਸੀ ਜਥੇਬੰਦੀਆਂ, ਜਦੋਂ ਇਹਨੂੰ ਜਾ ਕੇ ਉੱਥੇ ਫੜਿਆ ਉਹ ਬੀਬੀ ਨੂੰ, ਬਹੁਤ ਜ਼ਿਆਦਾ ਹੌਸਲੇ 'ਚ ਹੋ ਗਈ ਸੀ। ਵੇਖੋ, ਜਿਹੜੀ ਪੰਜਾਬ ਦੀ ਧਰਤੀ ਦੇ ਉੱਤੇ ਅਸੀਂ ਹੋਰਾਂ ਦੀਆਂ ਧੀਆਂ ਭੈਣਾਂ ਨੂੰ ਬਚਾਉਂਦੇ ਰਹੇ ਆ, ਸਾਡੀਆਂ ਆਪਦੀਆਂ ਹੀ ਰੁਲਦੀਆਂ ਫਿਰਦੀਆਂ ਧੀਆਂ ਭੈਣਾਂ। ਇਹ ਕਲਯੁਗ ਦਾ ਪੂਰਾ ਜ਼ੋਰ ਹੈ ਇਸ ਸਮੇਂ ਜੀ। ਸੋ ਇਹੀ ਕਹਿਣਾ ਚਾਹੁੰਦੇ ਆ, ਹੋਰ ਵੀ ਕਿਸੇ ਵੀਰ ਭੈਣ ਨੂੰ ਕੋਈ ਇਤਲਾਹ ਮਿਲਦੀ ਆ, ਕੋਈ ਇਹੋ ਜਿਹੀ ਬੱਚੀ ਕਿਸੇ ਦੇ ਸ਼ਿਕੰਜੇ ਦੇ ਵਿੱਚ ਹੈ, ਤੇ ਉਹ ਜਥੇਬੰਦੀਆਂ ਨਾਲ ਆਪਦੇ ਨੇੜਲੀਆਂ ਨਾਲ ਜ਼ਰੂਰ ਸੰਪਰਕ ਕਰਿਓ, ਤਾਂ ਕਿ ਇਹੋ ਜਿਹੀਆਂ ਜਿਹੜੀਆਂ ਬੱਚੀਆਂ ਹਨ ਉਹ ਇਹਨਾਂ ਜਾਲ।
ਸਰ, ਕੀ ਮਾਮਲਾ ਹੈਗਾ ਪੂਰਾ ਜੋ ਇਹ ਮਹਿਲਾ ਨੂੰ ਖਰੀਦਣ ਵੇਚਣ ਦਾ ਆਇਆ ਜੀ?
ਇਹ ਜੀ ਆਪਾਂ ਨੂੰ ਇੱਕ ਦਰਖਾਸਤ ਰਿਸੀਵ ਹੋਈ ਸੀਗੀ ਰਮਨਦੀਪ ਕੌਰ ਵੱਲੋਂ, ਤੇ ਉਹਨਾਂ ਦੀ ਦਰਖਾਸਤ ਸੀਗੀ ਕਿ ਉਹਨਾਂ ਨੂੰ ਦੋ ਤਿੰਨ ਥਾਵਾਂ ਤੇ ਖਰੀਦਿਆ ਵੇਚਿਆ ਗਿਆ ਹੈ। ਤੇ ਉਹ ਬਰਖਿਲਾਫ ਸੀਗੀ ਜੀ ਪਰਮਜੀਤ ਕੌਰ ਵਲੂਰ ਪਿੰਡ ਤੋਂ ਤੇ ਇੱਕ ਕਪਤਾਨ ਨੇ ਅ, ਨਾਰਾਇਣਗੜ੍ਹ ਤੋਂ। ਤੇ ਇਹਨਾਂ ਦੇ ਚਚੇਰੇ ਭਰਾ ਸੀਗੇ ਜੀ, ਜਿੱਥੇ ਇਹਨਾਂ ਦੇ ਮਾਤਾ ਪਿਤਾ ਦੀ ਡੈਥ ਤੋਂ ਬਾਅਦ ਇਹ ਰਹਿੰਦੀ ਸੀ। ਉਸ ਤੋਂ ਬਾਅਦ ਇਹਨੂੰ ਇੱਕ ਕਿਸੇ ਲੇਡੀਜ਼ ਨਾਲ ਤੋਰ ਦਿੱਤਾ ਜਾਂਦਾ ਹੈ, ਜਿੱਥੇ ਉਹ ਲੇਡੀਜ਼ ਹੀ ਵਾਰ-ਵਾਰ ਅੱਗੇ ਇਹਨੂੰ ਵੇਚਦੀ ਹੈ ਤੇ ਉਸ ਤੋਂ ਬਾਅਦ ਜਦੋਂ ਇੱਥੇ ਫਿਰੋਜ਼ਪੁਰ ਆ ਕੇ ਇਹ ਗੁਰਦੁਆਰਾ ਸਾਹਿਬ ਵਿੱਚ ਆਉਂਦੀ ਹੈ ਤੇ ਇੱਥੋਂ ਦੇ ਪਾਠੀਆਂ ਨੇ ਜਦੋਂ ਇਹਨਾਂ ਨੂੰ ਵੇਖਿਆ ਤੇ ਉਹ ਆਪਣੇ ਥਾਣੇ ਕੁੱਲਗੜ੍ਹੀ ਵਿਖੇ ਫਿਰੋਜ਼ਪੁਰ ਲੈ ਕੇ ਆਏ ਤੇ ਉਸ ਤੋਂ ਬਾਅਦ ਆਪਾਂ ਜੀ ਇਕਹੱਤਰ ਬਟਾ ਪੱਚੀ ਮੁਕੱਦਮਾ ਦਰਜ ਕੀਤਾ ਅੰਡਰ ਸੈਕਸ਼ਨ ਇੱਕ ਸੌ ਤਰਤਾਲੀ ਤੇ ਇੱਕ ਸੌ ਚੁਤਾਲੀ ਬੀ ਐਨ ਐਸ। ਇੱਕ ਜਿਹੜੀ ਗ੍ਰਿ- ਅਹ ਪਰਮਜੀਤ ਕੌਰ ਮੁੱਖ ਆਰੋਪੀ ਹੈ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਤਫਤੀਸ਼ ਜਾਰੀ ਹੈ ਜੀ। ਬਾਕੀ ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ।